ਕਰਦਾ ਹੈਗਾ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਬ੍ਰੈਸਟ ਕੈਂਸਰ ਬਾਰੇ ਕਿ ਬ੍ਰੈਸਟ ਕੈਂਸਰ ਦਾ ਕਿੰਨਾ ਲੰਬਾ ਚੱਲਦਾ ਹੈ ਉਹ ਡਿਪੈਂਡ ਕਰਦਾ ਸਾਡੇ ਕੋਲ ਪੇਸ਼ੈਂਟ ਕਿਹੜੀ ਸਟੇਜ ਦੇ ਵਿੱਚ ਆਉਂਦਾ ਜੇ ਪੇਸ਼ੈਂਟ ਸਾਡੇ ਕੋਲ ਸ਼ੁਰੂਆਤੀ ਸਟੇਜ ਦੇ ਵਿੱਚ ਆਉਂਦਾ ਉਦੋਂ ਟ੍ਰੀਟਮੈਂਟ ਛੋਟਾ ਹੁੰਦਾ ਜਿਵੇਂ ਜਿਵੇਂ ਸਟੇਜ ਵਾਧੀ ਜਾਂਦੀ ਹੈ ਓਵੇਂ ਓਵੇਂ ਟ੍ਰੀਟਮੈਂਟ ਲੰਬਾ ਹੁੰਦਾ ਜਾਂਦਾ ਤਾਂ ਸ਼ੁਰੂਆਤੀ ਸਟੇਜ ਜਿਵੇਂ ਸਟੇਜ ਪਹਿਲੀ ਹੈ ਉਸ ਦਾ ਟ੍ਰੀਟਮੈਂਟ ਕਈ ਵਾਰ ਕੀਮੋਥੈਰੇਪੀ ਦੀ ਜ਼ਰੂਰਤ ਨਹੀਂ ਹੁੰਦੀ ਕਿ ਸਿਰਫ ਸਰਜਰੀ ਕੀਤੀ ਜੇ ਜ਼ਰੂਰਤ ਲੱਗੇ ਰੈਡੀਸ਼ਨ ਦੇ ਕੇ 2 ਮਹੀਨੇ ਚ ਟ੍ਰੀਟਮੈਂਟ ਖਤਮ ਬਟ ਜੇ ਸਟੇਜ ਐਡਵਾਂਸ ਹੈਗੀ ਜਿਵੇਂ ਸਟੇਜ 4 ਹੈਗੀ ਉਹ ਚ ਸਾਰੀ ਉਮਰ ਜੀ ਟਰੀਟਮੈਂਟ ਚੱਲ ਰਹਿਦਾ ਉਹ ਚ ਫਿਰ ਸਾਨੂੰ ਹੁੰਦਾ ਕਿ ਜਿੰਨੀ ਪੇਸ਼ੈਂਟ ਦੀ ਲਾਈਫ ਅਸੀਂ ਵਧਾ ਸਕਦੇ ਹੁੰਦਾ ਹੀ ਉਹ ਇਦਾਂ ਦਵਾਈਆਂ ਅ ਜੇ ਮੈਂ ਗੱਲ ਕਰਾਂ ਕਿ ਬ੍ਰੈਸ ਕੈਂਸਰ ਔਰਤਾਂ ਦੇ ਵਿੱਚ ਸਭ ਨਾਲੋਂ ਕਾਮਨ ਕੈਂਸਰ ਹੈਗਾ ਕਿ ਅੱਗੇ ਅਸੀਂ ਦੇਖਦੇ ਸੀਗੇ ਕਿ ਜਿਹੜੇ ਬ੍ਰੈਸ ਕੈਂਸਰ ਹੈਗਾ ਅ ਓਲਡ 에ਜ ਆਂਦਾ ਸੀਗਾ ਬਟ ਅੱਜ ਕੱਲ ਅਸੀਂ ਯੰਗ ਯੰਗ ਫੀਮੇਲ ਦੇਖ ਰਹੇ ਹੈਗੇ ਆ ਵੀ 22 ਸਾਲ ਦੀ 25 ਸਾਲ ਦੀ 언ਮੈਰਿਡ ਲੜਕੀਆਂ ਦੇਖ ਰਹੇ ਆ ਵੀ ਦੇ ਬ੍ਰੈਸ ਕੈਂਸਰ। ਸੋ ਜਦੋਂ ਅਸੀਂ ਇੰਨਾ ਕੈਂਸਰ ਦੇਖਦੇ ਆ ਤਾਂ ਪਹਿਲਾ ਸਵਾਲ ਆਂਦਾ ਕਿ ਇਹ ਬ੍ਰੈਸ ਕੈਂਸਰ ਇੰਨਾ ਕਾਮਨਲੀ ਕਿਉਂ ਆ ਰਿਹਾ ਹੈਗਾ ਕਿ ਇੰਦਾਂ ਦੇ ਕੀ ਚੀਜ਼ ਹੋ ਗਈ ਹੈ ਜਿਹਦੇ ਕਰਕੇ ਇਹ ਬ੍ਰੈਸ ਕੈਂਸਰ ਇੰਨਾ ਵਧ ਰਿਹਾ। ਜਿਹੜਾ ਇਹਨਾਂ ਸਾਰਨਾ ਪਹਿਲਾ ਜਿਹੜਾ ਕਾਰਨ ਹੁੰਦਾ ਹੈਗਾ ਉਹ ਹੁੰਦਾ ਹੈਗਾ ਕਿ ਜਿਹੜਾ ਸਾਡਾ ਲਾਈਫ ਸਟਾਈਲ ਹੈਗਾ ਆ ਸਾਡਾ ਲਾਈਫ ਸਟਾਈਲ ਅੱਗੇ ਅਸੀਂ ਦੇਖਦੇ ਸੀ ਕਿ ਜਿਹੜੀਆਂ ਮਦਰ ਹੈਗੇ ਨੇ ਉਹ ਬੱਚੇ ਨੂੰ ਬਹੁਤ ਲੰ ਮੋਟਾਪਾ ਘਟ ਸੀ ਕਿਉਂਕਿ ਅਸੀਂ ਫਿਜ਼ੀਕਲ ਐਕਟੀਵਿਟੀ ਕਰਦੇ ਸੀਗੇ ਉਹਨਾਂ ਅਸੀਂ ਅਕਸਰ ਵੈਸਟਰਨ ਕਲਚਰ ਨੂੰ ਅਪਣਾ ਲਿਆ ਅਸੀਂ ਬਾਹਰੋਂ ਫਾਸਟ ਫੂਡ ਖਾ ਰਹੇ ਹਾਂ ਜਿਸ ਕਰਕੇ ਮੋਟਾਪਾ ਵਧ ਰਿਹਾ ਹੈਗਾ ਬੱਚੇ ਨੂੰ ਅਸੀਂ ਪੀੜ ਨਹੀਂ ਕਰ ਰਹੇ ਵਰਕਿੰਗ ਕਲਚਰ ਓਨ ਕਰਕੇ ਸਟ्रेस ਹੈਗਾ ਇਹ ਸਾਰੀ ਚੀਜ਼ ਜਿਹੜੀ ਲਾਈਫ ਸਟਾਈਲ ਜਿਹੜੇ ਚੇਂਜਸ ਹੋਣ ਨਾਲ ਜਿਹੜਾ ਸਾਡਾ ਕੈਂਸਰ ਨਾਟ ਓਨਲੀ ਬ੍ਰੈਸਟ ਕੈਂਸਰ ਬਾਕੀ ਕੈਂਸਰ ਵੀ ਵਧ ਰਿਹਾ ਹੈ ਬਾਕੀ ਜਿਹੜਾ ਸਾਡਾ ਖਾਨ ਪੀਣ ਹੈਗਾ ਐਡਲਟਰੇਸ਼ਨ ਹੈਗੇ ਹਰ ਚੀਜ਼ ਤੇਰ ਆਰ ਸੋ ਮਨੀ ਰੀਜ਼ਨਸ ਕੀ ਚੀਜ਼ ਹੋ ਸਕਦੀ ਹੈ ਜਿਸ ਨਾਲ ਅਸੀਂ ਇਹਨਾਂ ਬ੍ਰੈਸ ਕੈਂਸਰ ਨੂੰ ਜਲਦੀ ਪਕੜ ਸਕਦੇ ਹੈਗੇ ਆ ਉਹ ਹੈਗਾ ਗੱਡ ਅਕਸਰ 80% ਜਿਹੜੇ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ ਉਹ ਚ ਗੱਡ ਹੁੰਦੀ ਹੈ ਜਿਦੇ ਚ ਕੋਈ ਦਰਦ ਨਹੀਂ ਹੁੰਦਾ ਹੈਗਾ ਪੇਸ਼ੈਂਟ ਸਾਨੂੰ ਅਕਸਰ ਇਹੀ ਕਹਿੰਦੇ ਨੇ ਡਾਕਟਰ ਸਾਹਿਬ ਮੈਨੂੰ ਕੋਈ ਤਕਲੀਫ ਨਹੀਂ ਹੈਗੀ ਤਾਂ ਮੈਨੂੰ ਕੈਂਸਰ ਕਿਵੇਂ ਹੋ ਗਿਆ ਜਿਹੜਾ ਕੈਂਸਰ ਹੈਗਾ ਸ਼ੁਰੂਆਤੀ ਸਟੇਜੇ ਦੇ ਵਿੱਚ ਕੋਈ ਤਕਲੀਫ ਨਹੀਂ ਦਿੰਦਾ ਹੈਗਾ ਜਿੱਚ ਦਰਦ ਨਹੀਂ ਹੈਗੀ ਉਹ ਵਾਲੀ ਚੀਜ਼ਾਂ ਚ ਅਸੀਂ ਕੈਂਸਰ ਨੂੰ ਉਹ ਉਸ ਲੱਛਣ ਹੁੰਦੇ ਨੇ ਉਨ ਫੋਰਟਿਸ ਮੋਹਾਲੀ ਕਿਉਂ ਕਿ ਜੇ ਨੂੰ ਕਿਸ ਨੂੰ ਕੈਂਸਰ ਹੋਇਆ ਹੈਗਾ ਤਾਂ ਇਹ ਨਹੀਂ ਹੈਗਾ ਕਿ ਮੈਂ ਫੋਰਟਿਸ ਤੋਂ ਕੰਮ ਕਰ ਰਿਹਾ ਇਸ ਕਰਕੇ ਆਇਆ ਹਾਂ ਸੇ ਫੋਰਟਿਸ ਮੋਹਾਲੀ ਬਟ ਡੈਫੀਨਿਟਲੀ ਜਦੋਂ ਵੀ ਸਾਡੇ ਕਿਸੇ ਨੀਅਰ ਐਂਡ ਇਅਰ ਨੂੰ ਕੈਂਸਰ ਹੁੰਦਾ ਤਾਂ ਅਸੀਂ ਕੁਝ ਚੀਜ਼ਾਂ ਦੇਖਦੇ ਹੈਗੇ ਪਹਿਲੀ ਚੀਜ਼ ਤਾਂ ਕਿ ਜਿਹੜਾ ਸਾਰਾ ਟ੍ਰੀਟਮੈਂਟ ਹੈਗਾ ਇੱਕੋ ਛਾਦੇ ਥੱਲੇ ਹੁੰਦੇ ਸਾਨੂੰ ਮਲਟੀਪਲ ਜਗ੍ਹਾ ਤੇ ਜਾਣ ਦੀ ਜ਼ਰੂਰਤ ਨਾ ਪਵੇ ਸੈਕਿੰਡਲੀ ਹੁੰਦਾ ਕਿ ਡਾਕਟਰ ਅੱਛੇ ਹੋਣੇ ਚਾਹੀਦੇ ਨੇ ਡੈਫੀਨਿਟਲੀ ਫੋਰਟਿਸ ਮੋਹਾਲੀ ਇੱਕ ਜਿਹਾ ਇੰਸਟੀਚਿਊਟ ਹੈਗਾ ਜਿੱਥੇ ਸਾਡੇ ਕੋਲ ਸਾਰੇ ਟੌਪ ਦੇ ਡਾਕਟਰ ਹੈਗੇ ਨੇ ਥਰਡ ਆਨ ਦਾ ਇਨਫਰਾਸਟ੍ਰਕਚਰ ਕਿ ਜਿੱਥੇ ਸਾਨੂੰ ਸਾਰੀਆਂ ਨਵੀਂ ਟੈਕਨੋਲੋਜੀਜ਼ ਮਿਲਨ ਜਿੱਥੇ ਹਰ ਲੇਟੈਸਟ ਟੈਕਨੋਲੋਜੀ ਜਿਵੇਂ ਕੀ ਗੈਲੀਆਂ ਅਸੀਂ ਅਸੀਂ ਵਰਡ ਨੂੰ ਅਸੀਂ ਮੈਚ ਕਰੀਏ 40 ਮੋਹਾਲੀ ਉਹ ਚੀਜ਼ ਨੂੰ ਪ੍ਰੋਵਾਈਡ ਕਰਦਾ ਹੁਣ ਰਹੀ ਗੱਲ ਕਿ ਅਸੀਂ ਬ੍ਰੈਸ ਕੈਂਸਰ ਤੇ ਕੀ ਨਵਾਂ ਕਰ ਰਹੇ ਹੈਗੇ ਆ ਅਸੀਂ ਜਿਹੜਾ ਹੁਣ ਨਵੀਂ ਸਰਜਰੀ ਸ਼ੁਰੂ ਕੀਤੀ ਹੈਗੇ ਆ ਰੋਬੋਟ ਦੇ ਰਾਹੀਂ ਬ੍ਰੈਸ ਕੈਂਸਰ ਨੂੰ ਟ੍ਰੀਟ ਕਰਨ ਦੀ ਇਹ ਇੱਕ ਬਹੁਤ ਸਪੈਸ਼ਲਾਈਜ਼ ਸਰਜਰੀ ਹੈਗੀ ਆ ਆਈ ਵਿਲ ਸੇ ਕਿ ਬਹੁਤ ਕੱਟ ਸੈਂਟਰ ਹੈਗੇ ਨੇ ਵਾਰਡ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਜਿਹੜੇ ਰੋਬੋਟ ਰਾਹੀਂ ਬ੍ਰੈਸ ਕੈਂਸਰ ਦਾ ਇਲਾਜ ਕਰ ਰਹੇ ਨੇ ਕਿਹੜੇ ਪੇਸ਼ੈਂਟ ਦਾ ਸੀ ਬ੍ਰੈਸ ਕੈਂਸਰ ਦਾ ਰੋਬੋਟ ਰਾਹੀਂ ਇਲਾਜ ਕਰਦੇ ਆ ਜਿਨ੍ਹਾਂ ਚ ਛੋਟੇ ਛੋਟੇ ਕੈਂਸਰਸ ਹੋਣ ਤੇ ਉਹ ਚਮੜੀ ਨੂੰ ਨਾ ਪਕੜ ਪਾਏ ਹੋਣ ਉਸ ਕੇਸ ਚ ਅਸੀਂ ਕੀ ਕਰਦੇ ਆ ਜਿਹੜੇ ਬ੍ਰੈਸ ਦੀ ਬਾਹਰ ਵਾਲੀ ਕੋਲ ਹੈਗਾ ਅਸੀਂ ਉਹਨੂੰ ਸੇਵ ਕਰਦੇ ਆ ਤੇ ਅੰਦਰੋਂ ਅੰਦਰੋਂ ਜਿਹੜਾ ਕੈਂਸਰ ਦਾ ਟਿਸ਼ੂ ਹੈ ਉਹਨੂੰ ਪੂਰਾ ਕੱਢ ਦਿੰਦੇ ਆ ਮਤਲਬ ਅਸੀਂ ਕੈਂਸਰ ਨੂੰ ਕੱਢਣ ਚ ਕੋਈ ਕਮੀ ਨਹੀਂ ਰੱਖਦੇ ਐਟ ਦਾ ਸੇਮ ਟਾਈਮ ਅਸੀਂ ਉਹਨੂੰ ਜਿਹੜਾ ਆਊਟਰ ਕਵਰਿੰਗ ਹੈਗੀ ਉਹਨੂੰ ਸੇਵ ਕਰਦੇ ਹੈਗੇ ਆ ਤਾਜੋ ਜਿਹੜੀ ਫੀਮੇਲ ਦੀ ਕਾਸਮੈਟਿਕਸ ਹੈ ਉਹ ਬਣੀ ਰਵੇ ਤੇ ਪੇਸ਼ੈਂਟ ਨੂੰ ਨਾਪ ਅਹਿਸਾਸ ਹੋਵੇ ਕਿ ਉਹਦੀ ਬ੍ਰੈਸਟ ਕੈਂਸਰ ਦੀ ਸਰਜਰੀ ਹੋਈ ਹੈ ਜਦੋਂ ਅਸੀਂ ਰੋਬੋਟ ਨਾਲ ਕਰਦੇ ਹਾਂ ਤਾਂ ਅਸੀਂ ਮੈਜੋਰਿਟੀ ਆਫ ਦੇ ਕੇਸਿਸ ਦੇ ਵਿੱਚ ਅਸੀਂ ਉਹਨੂੰ ਦੁਬਾਰਾ ਰੀਕਨਸਟਰਕਟ ਕਰਦੇ ਹਾਂ ਉਹ ਚਾਹੇ ਇੰਪਲਾਂਟ ਦੇ ਨਾਲ ਹੋਵੇ ਜਾਂ ਅਸੀਂ ਕਿਤੇ ਟਿਸ਼ੂ ਲੈ ਕੇ ਕਰੀਏ ਤਾਂ ਇੱਕ ਬਹੁਤ ਵੱਡਾ ਉਪਰਾਲਾ ਹੈਗਾ ਅਸੀਂ ਕਹਿੰઈએ ਕਿ ਇਹਨੂੰ ਜਿਸ ਦੇ ਨਾਲ ਪੇਸ਼ੈਂਟ ਦਾ ਬੜਾ ਮੋਰਲ ਬੂਸਟ ਹੁੰਦਾ ਹੈਗਾ ਕਿ ਪੇਸ਼ੈਂਟ ਨੂੰ ਇਹ ਨਹੀਂ ਪਤਾ ਲੱਗਦਾ ਕਿ ਮੇਰਾ ਕੋਈ ਕੈਂਸਰ ਦਾ ਇਲਾਜ ਹੋਇਆ ਹੈ ਤਾਂ ਇਹ ਇੱਕ ਨਵੀਂ ਟੈਕਨੀਕ ਹੈਗੀ ਆ ਆ ਪੋਟਿਸ ਮੋਹਾਲੀ ਆਈਲ ਸੇ ਕਿ ਇਕਲੌਤਾ ਹੈਗਾ ਸੈਂਟਰ ਹੈਗਾ ਇਸ ਰੀਜਨ ਦੇ ਵਿੱਚ ਜਿਹੜਾ ਕਿ ਇਹ ਟੈਕਨੀਕ ਲੈ ਕੇ ਆਇਆ ਹੈ ਅ ਰਹੀ ਗੱਲ ਲਾਸਟ ਕਿ ਅਸੀਂ ਕੈਂਸਰ ਨੂੰ ਕਿਵੇਂ ਡੀਫੀਟ ਕਰ ਸਕਦੇ ਹੈਗੇ ਆ ਉਹ ਚੁੰਦਾ ਕਿ ਸਾਨੂੰ ਜਿਹੜਾ ਆ ਲਾਈਫ ਸਟਾਈਲ ਹੈਗਾ ਉਹ ਅੱਛਾ ਰੱਖਣਾ ਚਾਹੀਦਾ ਸਾਨੂੰ ਹੈਲਦੀ ਖਾਣਾ ਚਾਹੀਦਾ ਹੈਗਾ ਐਕਸਰਸਾਈਜ਼ ਕਰਨੀ ਚਾਹੀਦੀ ਆ ਦੀ ਜਿਹੜੀ ਸਾਡੀ ਉਹ ਹੈਗੀ ਆ ਆਪਣਾ ਖਾਣ ਪਾਣ ਚ ਸਾਨੂੰ ਸਬਜ਼ੀਆਂ ਹੋਗੇ ਫਲ ਵੀ ਇਨਕਲੂਡ ਕਰਨੇ ਚਾਹੀਦੇ ਨੇ ਸਟ्रेस ਮੈਨੇਜਮੈਂਟ ਹਰ ਬੰਦੇ ਨੂੰ ਸਟ्रेस ਹੈ ਹਰ ਕਿਸੇ ਨੂੰ ਸਟ्रेस ਆਏਗਾ ਤੇ ਸਟ्रेस ਮੈਨੇਜਮੈਂਟ ਵੀ ਆਈਲ ਸੇ ਇੱਕ ਵੈਰੀ ਵੈਰੀ ਇੰਪੋਰਟੈਂਟ ਅਸਪੈਕਟ ਹੈਗਾ ਕਿਉਂਕਿ ਜਦੋਂ ਸਟ्रेस ਹੁੰਦਾ ਹੈ ਉਹ ਸਾਡੇ ਨੈਗੇਟਿਵ ਹਾਰਮੋਨ ਨਿਕਲਦੇ ਨੇ ਜਿਹੜੇ ਕਿ ਸਾਨੂੰ ਕੈਂਸਰ ਨੂੰ ਵਧਾਉਂ ਦਿੰਦੇ ਨੇ ਇਹ ਸਾਰੀ ਚੀਜ਼ਾਂ ਕਰਕੇ ਅਸੀਂ ਬ੍ਰੈਸਟ ਕੈਂਸਰ ਜਾਂ ਹੋਰ ਕੈਂਸਰਾਂ ਨੂੰ ਘਟਾ ਸਕਦੇ ਹਾਂ ਜਿਹੜਾ ਲਾਸਟ ਮੈਸੇਜ ਹੈਗਾ ਕੈਂਸਰ ਕੋਈ ਏਹੀ ਜੀ ਬਿਮਾਰੀ ਨਹੀਂ ਹੈਗੀ ਜਿਸ ਚ ਸਾਨੂੰ ਕਹੇ ਕਿ ਅੱਜ ਕੈਂਸਰ ਹੋ ਗਿਆ ਤਾਂ ਕੱਲ ਮੇਰੀ ਜ਼ਿੰਦਗੀ ਚਲੀ ਜਾਏਗੀ ਜੇਸੀ ਇਹਨੂੰ ਜਲਦੀ ਪਕੜ ਸਕਦੇ ਹਾਂ ਤਾਂ ਡੈਫੀਨਿਟਲੀ ਅਸੀਂ ਕੈਂਸਰ ਨੂੰ ਹਰਾ ਸਕਦੇ ਹ Absolutely.